ਕੁੜੀਆਂ ਦੇ ਵੀ ਸ਼ਾਟ ਲੈਣਾ ਹੈ। ਚੱਲ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਵਾਂ ਜੀ ਕਿ ਜਿਹੜੀ ਆਰਮੀ ਦੇ ਪੇਪਰ ਆ, 25 ਤੋਂ 30 ਦਿਨ ਰਹਿ ਗਏ ਆ, ਉਹਦੇ ਨਾਲ ਨਾਲ Punjab police ਦਾ ਪੇਪਰ ਜਿਹੜਾ ਆ ਉਹ ਵੀ ਹੋ ਗਿਆ ਆ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਆ, ਚਾਹੇ ਫਿਜ਼ੀਕਲ ਨੂੰ ਮਹੀਨਾ ਰਹਿ ਜਾਊਗਾ, ਚਾਹੇ ਡੇਢ ਮਹੀਨਾ ਰਹਿ ਜਾਊਗਾ, ਚਾਹੇ 2 ਮਹੀਨੇ, ਚਾਹੇ 15 ਦਿਨ, ਫਿਜ਼ੀਕਲ ਕੋਈ ਵੀ ਹੋਵੇ, ਬੱਚਾ ਮਿਹਨਤ ਵਾਲਾ ਹੋਣਾ ਚਾਹੀਦਾ ਵਾ। ਉਹ ਗਰੰਟੀ ਜਿਹੜੀ ਫਿਜ਼ੀਕਲ ਦੀ ਉਹ ਸਾਡੀ ਹੋਵੇਗੀ ਵੀ ਆਪਾਂ ਉਹਨੂੰ ਪਾਸ ਕਰਵਾਵਾਂਗੇ ਮਿਹਨਤ ਕਰਾ ਕੇ। ਤੇ ਬਾਕੀ ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਜਲਦੀ ਤੋਂ ਜਲਦੀ ਜਿਹੜਾ ਗਰੁੱਪ ਆ, ਇਹ ਬੱਚਿਆਂ ਨੂੰ ਕਾਫੀ ਉਮੀਦ ਆ ਕਿ ਸਾਡਾ ਆਰਮੀ ਦਾ ਪੇਪਰ ਜਿਹੜਾ ਰਿਟਨ ਆ ਉਹ ਕਲੀਅਰ ਹੋ ਜਾਣਾ ਵਾ। ਜੇਕਰ ਤੁਹਾਨੂੰ ਵੀ ਉਮੀਦ ਹੈਗੀ ਆ, ਤੁਸੀਂ ਵੀ ਜਲਦੀ ਤੋਂ ਜਲਦੀ ਆਪਣਾ ਫਿਜ਼ੀਕਲ ਜਿਹੜਾ ਆ ਉਹ ਜੁਆਇਨ ਕਰੋ, ਫਿਜ਼ੀਕਲ ਜਿਹੜਾ ਆ ਆਪਣਾ ਸਟਰੋਂਗ ਬਣਾਓ, ਕਿਉਂਕਿ ਮੈਰਿਟ ਦੇ ਵਿੱਚ ਆਉਣਾ ਆਰਮੀ ਦਾ, ਫਿਜ਼ੀਕਲ ਸਟਰੋਂਗ ਹੋਣਾ ਚਾਹੀਦਾ ਆ, ਬੀਮ ਵੀ ਸਟਰੋਂਗ ਹੋਣੇ ਚਾਹੀਦੇ ਆ, ਪੇਪਰ ਵੀ ਸਟਰੋਂਗ ਹੋਣਾ ਚਾਹੀਦਾ, ਫਿਰ ਜਾ ਕੇ ਅੱਗੇ ਫਾਈਨਲ ਮੈਰਿਟ ਜਿਹੜੀ ਆ ਉਹ ਬਣਨੀ ਆ। ਤੇ ਫਾਈਨਲ ਮੈਰਿਟ ਵਾਸਤੇ ਤੁਹਾਨੂੰ 1600 ਮੀਟਰ ਰੇਸ ਜਿਹੜੀ ਆ ਉਹ ਚੰਗੀ ਮਾਰਨੀ ਪੈਣੀ ਆ। ਸਾਰੇ ਬੱਚਿਆਂ ਨੂੰ ਇਹੀ ਬੇਨਤੀ ਆ ਕਿ ਸਾਡੀ ਆਰਮੀ ਫਿਟਨੈਸ ਅਕੈਡਮੀ।